ਸੁਖਬੀਰ ਸਿੰਘ ਬਾਦਲ ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਹੀਂ ਰਹੇ। ਕੱਲ ਦਾ ਮਾਘੀ ਦਾ ਮੇਲਾ ਤੇ ਵੱਡੀ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ ਸੀ। ਆਖਿਆ ਜਾ ਰਿਹਾ ਕਿ ਇਸ ਤੋਂ ਪਹਿਲਾਂ ਤਾਂ ਇੰਨਾ ਇਕੱਠ ਹੋਇਆ ਹੀ ਨਹੀਂ ਕਦੇ।
ਦੇਖੋ, ਗੱਲ ਇਹ ਹੈ, ਇਹ ਸਿੱਧੇ ਰੂਪ 'ਚ ਇਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਚੈਲੰਜ ਕੀਤਾ। ਇੱਕ ਤਾਂ ਹੁੰਦਾ ਲੋਕਾਂ ਦਾ ਆਪ ਮੁਹਾਰੇ ਆਉਣਾ, ਇੱਕ ਲੋਕਾਂ ਨੂੰ ਲੈ ਕੇ ਆਉਣਾ, ਉਹ ਦੋ ਚੀਜ਼ਾਂ ਦਾ ਬੜਾ ਅੰਤਰ ਹੁੰਦਾ। ਤੇ ਬਹੁਤੇ ਲੋਕਾਂ ਨੂੰ ਵਿਚਾਰਿਆਂ ਨੂੰ ਪਿੰਡਾਂ 'ਚ ਜਿਹੜੇ ਸਧਾਰਨ ਲੋਕਾਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਕੀ ਹੈ, ਕੀ ਇਹ ਕੀ ਸੋਚ ਕੇ ਆ ਕਰ ਰਿਹਾ।
ਮੇਲੇ ਤੇ ਜਾਂਦੇ।
ਅਗਲੇ ਕਹਿੰਦੇ ਵੀ ਜੋੜ ਮੇਲੇ ਤੇ ਨਾਲੇ ਮੱਥਾ ਟੇਕ ਲਾਂਗੇ।
ਮਾਘੀ ਦੇ ਮੇਲੇ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਜਾਂਦਾ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਹੀਂ ਰਹੇ, ਪਰ ਜੋ ਤਸਵੀਰਾਂ ਦੇ ਵਿੱਚ ਪ੍ਰਧਾਨ ਹੀ ਨਜ਼ਰ ਆਏ। ਜੇਕਰ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਹਰ ਇੱਕ ਦੇ ਵੱਲੋਂ ਤੰਜ ਕੱਸਿਆ ਜਾ ਰਿਹਾ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਹੀ ਨਹੀਂ ਰਹੇ ਤਾਂ ਫਿਰ ਉਹਨਾਂ ਨੂੰ ਤਵੱਜੋ ਇੰਨੀ ਕਿਉਂ ਦਿੱਤੀ ਜਾ ਰਹੀ ਹੈ? ਅਤੇ ਕਈ ਪੰਥਕ ਮੁੱਦਿਆਂ ਦੇ ਉੱਤੇ ਵੀ ਖੁੱਲ੍ਹ ਕੇ ਵਿਚਾਰ ਇੱਕ ਦੂਜੇ ਦੇ ਉੱਤੇ ਤੰਜ ਕੱਸਦੇ ਹੋਏ ਨਜ਼ਰ ਆਏ। ਸਾਡੇ ਨਾਲ ਸਾਬਕਾ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਰਹੇ ਨੇ। ਢੀਂਡਸਾ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਕੱਲ ਦਾ ਮਾਘੀ ਦਾ ਮੇਲਾ ਤੇ ਵੱਡੀ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ ਸੀ? ਆਖਿਆ ਜਾ ਰਿਹਾ ਕਿ ਇਸ ਤੋਂ ਪਹਿਲਾਂ ਤਾਂ ਇੰਨਾ ਇਕੱਠ ਹੋਇਆ ਹੀ ਨਹੀਂ ਕਦੇ।
ਦੇਖੋ, ਗੱਲ ਇਹ ਹੈ, ਇਹ ਸਿੱਧੇ ਰੂਪ 'ਚ ਇਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਚੈਲੰਜ ਕੀਤਾ, ਕਿਉਂਕਿ ਅਕਾਲ ਤਖਤ ਸਾਹਿਬ ਦਾ ਆਦੇਸ਼ ਬੜਾ ਕਲੀਅਰ ਸੀ ਵੀ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰਕੇ ਸੱਤ ਮੈਂਬਰੀ ਕਮੇਟੀ ਉਹ ਅਕਾਲੀ ਦਲ ਨੂੰ ਇਕੱਠਾ ਕਰਕੇ ਭਰਤੀ ਸ਼ੁਰੂ ਕਰੇ। ਤੇ ਇਹਨਾਂ ਨੇ ਉਸ ਭਾਵਨਾ ਦੇ ਉਲਟ ਇਹ ਸਾਰੀ ਜਿਹੜੀ ਹੈ ਪ੍ਰੈਸ ਇਹ ਕੀਤੀ ਹੈ। ਤੇ ਉਹ ਗੱਲ ਇਹ ਹੈ ਵੀ ਬੰਦੇ ਇਕੱਠੇ ਕਰਨੇ ਬੱਸਾਂ ਜਾਂ ਤੁਸੀਂ, ਇੱਕ ਤਾਂ ਹੁੰਦਾ ਲੋਕਾਂ ਦਾ ਆਪ ਮੁਹਾਰੇ ਆਉਣਾ, ਇੱਕ ਲੋਕਾਂ ਨੂੰ ਲੈ ਕੇ ਆਉਣਾ, ਉਹ ਦੋ ਚੀਜ਼ਾਂ ਦਾ ਬੜਾ ਅੰਤਰ ਹੁੰਦਾ। ਤੇ ਇਹ ਤਾਂ ਮਤਲਬ ਇਹਨਾਂ ਨੇ ਬੜਾ ਜ਼ੋਰ ਲਾ ਕੇ ਬੱਸਾਂ ਦੇ ਕੇ ਹੋਰ ਸਾਰਾ ਉਹਦਾ ਜ਼ੋਰ ਲਾ ਕੇ ਇਕੱਠ ਕੀਤਾ, ਤੇ ਉਹ ਮਤਲਬ ਲੋਕ ਜਜ਼ਬੇ ਨਾਲ ਨਹੀਂ ਸੀ ਆਏ ਉੱਥੇ। ਤੇ ਬਹੁਤੇ ਲੋਕਾਂ ਨੂੰ ਵਿਚਾਰਿਆਂ ਨੂੰ ਪਿੰਡਾਂ 'ਚ ਜਿਹੜੇ ਸਧਾਰਨ ਲੋਕਾਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਕੀ ਹੈ, ਕੀ ਇਹ ਕੀ ਸੋਚ ਕੇ ਆ ਕਰ ਰਿਹਾ।
ਮੇਲੇ ਤੇ ਜਾਂਦੇ।
ਅਗਲੇ ਕਹਿੰਦੇ ਵੀ ਜੋੜ ਮੇਲੇ ਤੇ ਨਾਲੇ ਮੱਥਾ ਟੇਕ ਲਾਂਗੇ। ਸੋ ਇਹ ਚੀਜ਼ਾਂ ਸੀ, ਉਹਦਾ ਕੋਈ ਮਾਇਨੇ ਨਹੀਂ, ਪਰ ਉਸ ਚੀਜ਼ ਨਾਲ ਜਿਹੜਾ ਇਹਨਾਂ ਨੇ ਮੈਸੇਜ ਦਿੱਤਾ ਹੈ ਉਹ ਬਿਲਕੁਲ ਕਲੀਅਰਲੀ ਇਹ ਹੈ ਵੀ ਇਹ ਪੰਥ ਵਿਰੋਧੀ ਤਾਕਤਾਂ ਹੁਣ ਬਾਦਲ ਦਲ 'ਚ ਘੁਸਪੈਠ ਕਰ ਚੁੱਕੀਆਂ।
ਜੇਕਰ ਢੀਂਡਸਾ ਸਾਹਿਬ ਗੱਲ ਕੀਤੀ ਜਾਵੇ, ਪੰਥਕ ਵਿਰੋਧੀ ਦੀ ਗੱਲ ਚੱਲ ਰਹੀ ਹੈ, ਕਿਉਂਕਿ ਜਦੋਂ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕੀਤਾ ਗਿਆ ਸੀ ਤਾਂ ਪੰਜਾਬ ਦੀ ਆਵਾਮ ਨੂੰ, ਖਾਸ ਕਰ ਜੋ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਹੋਏ ਸੀ ਲੋਕ, ਉਹਨਾਂ ਨੂੰ ਕਿਤੇ ਨਾ ਕਿਤੇ ਉਮੀਦ ਜਾਗੀ ਸੀ ਕਿ ਹੁਣ ਅਸਤੀਫਾ ਮਨਜ਼ੂਰ ਹੋ ਗਿਆ, ਨਵਾਂ ਪ੍ਰਧਾਨ, ਕੋਈ ਨਵਾਂ ਪ੍ਰਧਾਨ ਜੰਗ ਬਣੂਗਾ, ਨੌਜਵਾਨ ਬਣੂਗਾ, ਜਿਹਦੇ ਉੱਤੇ ਫਿਰ ਤੋਂ ਪੰਜਾਬ ਦੇ ਲੋਕ ਭਰੋਸਾ ਜਤਾ ਸਕਣ।
ਇਹ ਤਾਂ ਦੇਖੋ ਸਹੀ ਹੈਗੀ ਆ ਭਾਵਨਾ ਵੀ ਜਿਹੜੀ ਅਕਾਲ ਤਖਤ ਸਾਹਿਬ ਦੀ ਇਹ ਸੀ ਕਿ ਨਵੇਂ ਸਿਰੋਂ ਅਕਾਲੀ ਦਲ ਨੂੰ ਸੁਰਜੀਤ ਕੀਤਾ ਜਾਵੇ, ਆਪਸੀ ਵਖਰੇਵੇਂ ਖਤਮ ਕਰਕੇ। ਥੋੜ੍ਹੀ ਜਿਹੀ ਦੇਖੋ, ਮੈਂ ਚਲੋ ਉਹਨਾਂ ਦਾ ਹੁਕਮ ਪ੍ਰਵਾਨ ਹੈ, ਪਰ ਇੱਕ ਚੀਜ਼ ਦੀ ਥੋੜ੍ਹੀ ਜਿਹੀ ਕਮੀ ਰਹਿ ਗਈ, ਉਹਨਾਂ ਨੂੰ ਸਾਰੀ ਪੰਥ ਨੂੰ ਸੱਦਾ ਦੇਣਾ ਚਾਹੀਦਾ ਸੀ, ਨਾ ਕਿ ਸਿਰਫ ਦੋ ਧੜਿਆਂ ਨੂੰ। ਜਿਹੜੇ ਵੀ ਅਕਾਲੀ ਸੋਚ ਨਾਲ ਜੁੜੇ ਹੋਏ ਨੇ, ਉਸ ਵਿਚਾਰਧਾਰਾ ਨਾਲ ਜੁੜੇ ਹੋਏ ਨੇ, ਸਿਧਾਂਤਾਂ ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਨ ਦਾ ਯਤਨ ਹੋਣਾ ਚਾਹੀਦਾ ਸੀ, ਚਾਹੇ ਇਹੀ ਸੱਤ ਮੈਂਬਰੀ ਕਮੇਟੀ ਰਹਿ ਕੇ ਕਰਦੀ। ਚਲੋ ਜੋ ਵੀ ਹੈ, ਉਹਨਾਂ ਦੀ ਜਿਹੜੀ ਕਮੇਟੀ ਬਣਾਈ ਹੈ ਉਹਨੂੰ ਮਾਨਤਾ ਦੇਣਾ ਸਾਡੀ ਡਿਊਟੀ ਸੀ। ਅਸੀਂ ਨਾਲ ਦੀ ਨਾਲ ਭਾਵ ਦੀ ਜਿਹੜੀ ਹੈ ਸੁਧਾਰ ਲਹਿਰ ਨੂੰ ਸਮੇਟ ਕੇ ਉਹਨਾਂ ਨੂੰ ਮਾਨਤਾ ਦੇਤੀ, ਪਰ ਇਹਨਾਂ ਨੇ ਬਾਦਲ ਦਲ ਨੇ ਉਹਨੂੰ ਮਾਨਤਾ ਕੀ ਦੇਣੀ ਸੀ, ਉਹਦੇ ਪੈਰਲਲ ਇੱਕ ਅੱਡ ਕਮੇਟੀ ਬਣਾਤੀ। ਹੁਣ ਜਾਂ ਤਾਂ ਉਹ ਕਹਿੰਦੇ ਜੀ ਅਸੀਂ ਅਕਾਲ ਤਖਤ ਸਾਹਿਬ ਤੇ ਜਾ ਕੇ ਲਿਖ ਕੇ ਦੇ ਆਏ ਵੀ ਨਹੀਂ ਹੋ ਸਕਦਾ, ਜੋ ਜਿੰਨਾ ਚਿਰ ਅਕਾਲ ਤਖਤ ਸਾਹਿਬ ਆਪਦਾ ਹੁਕਮ ਬਦਲਦਾ ਨਹੀਂ, ਪੰਜ ਸਿੰਘ ਸਾਹਿਬਾਨ ਬੈਠ ਕੇ ਵਿਚਾਰ ਕਰਕੇ ਹੁਕਮ ਨਹੀਂ ਬਦਲਦੇ, ਓਨਾ ਚਿਰ ਇਹੀ ਹੁਕਮ ਸਟੈਂਡ ਕਰਦਾ ਵੀ ਉਹੀ ਸੱਤ ਮੈਂਬਰੀ ਕਮੇਟੀ ਕੋਲ ਸਾਰੇ ਅਧਿਕਾਰ ਨੇ। ਤੇ ਫਿਰ ਕੀ ਉਹਦੇ ਉਲਟ ਜਿਹੜੀ ਇਹਨਾਂ ਨੇ ਕਮੇਟੀ ਬਣਾਈ ਉਹ ਸਿੱਧੀ ਅਕਾਲ ਤਖਤ ਸਾਹਿਬ ਨਾਲ ਟੱਕਰਾ ਨਹੀਂ ਹੈ। ਤੇ ਫਿਰ ਉੱਥੇ ਜਾ ਕੇ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਕਿਹਾ, ਕਹਿੰਦੇ ਵੀ ਮੇਰੇ ਤੇ ਝੂਠੇ ਦੋਸ਼ ਲਾਏ ਗਏ। ਦੋਸ਼ ਕਿੱਥੇ ਲੱਗੇ? ਫਸੀਲ ਤੇ ਖੜੇ ਹੋ ਕੇ ਦੋਸ਼ ਲੱਗੇ ਉਹਨਾਂ ਤੇ ਵੀ ਇਹ ਤੁਸੀਂ ਜੁਰਮ ਕੀਤਾ ਕਿ ਨਹੀਂ ਕੀਤਾ। ਉਹਨਾਂ ਨੇ ਹਾਂ ਕਿਹਾ, ਹਾਂ।
ਨਾ ਵੀ ਕਹਿ ਸਕਦੇ
ਤੇ ਦੋਸ਼ ਦੋਸ਼ ਤਾਂ ਅਕਾਲ ਤਖਤ ਸਾਹਿਬ ਦੇ ਜਾਂ ਪੰਜ ਸਿੰਘ ਸਾਹਿਬਾਨਾਂ ਨੇ ਲਾਏ ਨੇ। ਕੀ ਝੂਠੇ ਦੋਸ਼? ਉਹਦਾ ਮਤਲਬ ਇਹ ਉਹਨਾਂ ਨੂੰ ਝੂਠਾ ਕਹਿਣਾ ਚਾਹੁੰਦੇ ਨੇ, ਸਿੱਧਾ ਉਹਨਾਂ ਤੇ ਇਲਜ਼ਾਮ ਲਾਉਣ ਹੋਏ ਨਾ। ਅਸੀਂ ਤਾਂ ਅਕਾਲ ਤਖਤ ਸਾਹਿਬ ਨੂੰ ਲਿਖਤੀ ਰੂਪ ਚ ਦੇ ਆਏ ਸੀ, ਬਾਕੀ ਤਾਂ ਉਹਨਾਂ ਨੇ ਇਹਨਾਂ ਤੋਂ ਸਪਸ਼ਟੀਕਰਨ ਮੰਗਿਆ, ਉਹਨਾਂ ਨੇ ਇਹਨਾਂ ਨੂੰ ਇੱਕ ਇੱਕ ਦੋਸ਼ ਪੁੱਛਿਆ, ਤੇ ਫਿਰ ਅੱਜ ਤੇ ਉਹਨਾਂ ਨੂੰ ਵੀ ਟਾਰਗੇਟ ਸੁਖਬੀਰ ਕਹਿ ਰਹੇ ਵੀ ਉਹਨਾਂ ਨੂੰ ਝੂਠਾ ਦੱਸਣਾ ਚਾਹੁੰਦੇ ਨੇ। ਸੋ ਇਹੋ ਜਿਹੇ ਲੋਕਾਂ ਤੇ ਪੰਜਾਬ ਦੇ ਲੋਕ ਨਹੀਂ ਵਿਸ਼ਵਾਸ ਕਰ ਸਕਦੇ ਜਿਹੜੇ ਮੋੜ ਮੋੜ ਤੇ ਆਪਦੀ ਨਿੱਜੀ ਸੌੜੀ ਸਿਆਸਤ ਵਾਸਤੇ ਬਿਆਨ ਬਦਲ ਦੇਣ, ਜਿਹੜਾ ਉਹਨੂੰ ਠੀਕ ਲੱਗਦਾ ਉਹੀ ਕਰ ਦੇਣ। ਤੇ ਨਾਲੇ ਹੋਰ ਤਾਂ ਚਲੋ ਕੋਈ ਪਾਰਟੀਆਂ ਜੋ ਮਰਜ਼ੀ ਕਰਨ, ਅਕਾਲੀ ਦਲ ਤੋਂ ਕੋਈ ਨਹੀਂ ਆਸ ਕਰ ਸਕਦਾ ਵੀ ਅਕਾਲੀ ਦਲ, ਖਾਸ ਤੌਰ ਤੇ ਅਕਾਲੀ ਦਲ ਦਾ ਪ੍ਰਧਾਨ, ਉਹ ਪੰਥ ਨੂੰ ਜਾਂ ਜਿਹੜਾ ਹੈ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾਵੇ।
ਢੀਂਡਸਾ ਸਾਹਿਬ, ਤੁਸੀਂ ਸੱਤ ਮੈਂਬਰੀ ਕਮੇਟੀ ਦੀ ਗੱਲ ਕੀਤੀ ਹੈ, ਇਸ ਤਰ੍ਹਾਂ ਤਾਂ ਨਹੀਂ ਹੋਊਗਾ ਕਿ ਇੱਕ ਵਾਰੀ ਅਸਤੀਫਾ ਮਨਜ਼ੂਰ ਕਰ ਲਿਆ, ਉਹੀ ਸੱਤ ਮੈਂਬਰੀ ਕਮੇਟੀ ਫਿਰ ਤੋਂ ਕਹਿ ਦੇਣ ਸਾਨੂੰ ਤਾਂ ਮਨਜ਼ੂਰ ਹੀ ਸੁਖਬੀਰ ਸਿੰਘ ਬਾਦਲ ਪ੍ਰਧਾਨ?
ਦੇਖੋ, ਸੱਤ ਮੈਂਬਰੀ ਕਮੇਟੀ ਨੇ ਤਾਂ ਚੋਣ ਕਰਾਉਣੀ ਹੈ, ਉਹਨਾਂ ਦੇ ਅਧਿਕਾਰ ਇਹ ਨਹੀਂ ਵੀ ਕਿਹਨੂੰ ਪ੍ਰਧਾਨ ਬਣਾਉਣਾ ਹੈ, ਜਿਹਨੂੰ ਮਰਜ਼ੀ ਬਣਾ ਦੇਣ। ਉਹ ਤਾਂ ਦੇਖੋ ਆਖਰ ਜਿਹੜੇ ਡੈਲੀਗੇਟ ਬਣਨਗੇ ਉਹਨਾਂ ਨੇ ਬਣਾਉਣਾ, ਕੋਈ ਬਣ ਸਕਦਾ ਸੀ, ਪਰ ਉਹਨਾਂ ਨੇ ਤਾਂ ਉਹ ਸੱਤ ਮੈਂਬਰੀ ਕਮੇਟੀ ਨੂੰ ਮਾਨਤਾ ਹੀ ਨਹੀਂ ਦਿੱਤੀ।
ਜਿਹੜੀ ਉਹ ਸੱਤ ਮੈਂਬਰੀ ਕਮੇਟੀ ਬਣਾਈ ਸੀ ਅਕਾਲ ਤਖਤ ਸਾਹਿਬ ਨੇ, ਜੇ ਉਹਨੂੰ ਉਹਨੂੰ ਮੰਨਿਆ ਹੀ ਨਹੀਂ। ਮੈਂ ਤਾਂ ਸਮਝਦਾ ਵੀ ਸੱਤ ਮੈਂਬਰੀ ਕਮੇਟੀ ਨੂੰ ਪਾਲਣਾ ਕਰਨੀ ਚਾਹੀਦੀ ਹੈ ਅਕਾਲ ਤਖਤ ਸਾਹਿਬ ਦੇ ਹੁਕਮ ਦੀ, ਉਹਨਾਂ ਨੂੰ ਆਪਦੇ ਆਪ ਭਰਤੀ ਸ਼ੁਰੂ ਕਰ ਲੈਣੀ ਚਾਹੀਦੀ ਹੈ।
ਡੈਲੀਗੇਟ ਕੌਣ ਬਣਨਗੇ? ਡੈਲੀਗੇਟਾਂ ਦੀ ਤੁਸੀਂ ਗੱਲ ਕੀਤੀ ਹੈ, ਕਿ ਸੁਧਾਰ ਲਹਿਰ ਚੋਂ ਵੀ ਡੈਲੀਗੇਟ ਹੋ ਸਕਦੇ ਨੇ ਜਾਂ ਸਿਰਫ ਉਹਨਾਂ ਦੇ ਧੜੇ ਦੇ ਜੋ ਉਹਨਾਂ ਦੇ ਬਹੁਤ ਕਰੀਬੀ ਨੇ?
ਦੇਖੋ, ਜੇ ਤਾਂ ਸੱਤ ਮੈਂਬਰੀ ਕਮੇਟੀ ਕੰਮ ਕਰੇ ਫਿਰ ਤਾਂ ਕਿਸੇ ਦਾ ਵੀ ਡੈਲੀਗੇਟ ਹੋ ਸਕਦਾ। ਫਿਰ ਤਾਂ ਉਹਨਾਂ ਨੇ ਸਿਰਫ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਵੀ ਪਾਰਦਰਸ਼ੀ ਢੰਗ ਨਾਲ ਭਰਤੀ ਕੀਤੀ ਜਾਵੇ, ਮਤਲਬ ਆਧਾਰ ਕਾਰਡ ਹੈ ਜਾਂ ਉਹਦੀ ਪਛਾਣ ਲਾ ਕੇ ਉਹਦੀ ਭਰਤੀ ਕੀਤੀ ਜਾਵੇ। ਫਿਰ ਉਹ ਜਿਹੜੇ ਮੈਂਬਰ ਨੇ ਉਹ ਡੈਲੀਗੇਟ ਚੁਣਨਗੇ ਤੇ ਥੱਲੇ ਸਰਕਲ ਚੁਣਨਗੇ, ਜ਼ਿਲ੍ਹਿਆਂ ਦੇ ਪ੍ਰਧਾਨ ਚੁਣਨਗੇ ਤੇ ਪੰਜਾਬ ਡੈਲੀਗੇਟ ਜਿਹੜੇ ਨੇ ਪੰਜਾਬ ਦਾ ਪ੍ਰਧਾਨ ਚੁਣਨਗੇ। ਸੋ ਇੱਕ ਪ੍ਰੋਪਰ ਇੱਕ ਪ੍ਰਕਿਰਿਆ ਹੈ, ਪਰ ਉਹ ਤਾਂ ਹੋਊਗੀ ਜੇ ਨਿਰਪੱਖ ਜਿਹੜੀ ਕਮੇਟੀ ਕੰਮ ਕਰੇਗੀ, ਜਿਹੜੀ ਅਕਾਲ ਤਖਤ ਸਾਹਿਬ ਨੇ ਬਣਾਈ ਹੈ। ਇਹਨਾਂ ਨੇ ਤਾਂ ਹੁਣ ਆਪਦੀ ਕਮੇਟੀ ਬਣਾਤੀ, ਦੂਜਿਆਂ ਨੂੰ ਤਾਂ ਕੋਈ ਉਸ 'ਚ ਨੁਮਾਇੰਦਗੀ ਨਹੀਂ ਦਿੱਤੀ, ਨਾ ਹੀ ਉਹਨਾਂ ਨੇ ਉਹਨਾਂ ਨੂੰ ਭਰਤੀ ਦੇ ਵਿੱਚ ਇਨਵੋਲਵ ਕਰਨਾ ਜਾਂ ਉਹਨਾਂ ਨੂੰ ਕੋਈ ਪਰਚੀਆਂ ਦੇਣੀਆਂ ਨੇ। ਸੋ ਇਹ ਤਾਂ ਫਿਰ ਉਹਨਾਂ ਦਾ ਕਲੀਅਰ ਹੀ ਹੈ ਵੀ ਸੁਖਬੀਰ ਸਿੰਘ ਬਾਦਲ ਨੂੰ ਇਹਨਾਂ ਨੇ ਨਵੀਂ ਕਮੇਟੀ ਦਾ ਮਤਲਬ ਹੀ ਇਹ ਹੋ ਗਿਆ ਵੀ ਉਹਨੂੰ ਦੁਬਾਰੇ ਪ੍ਰਧਾਨ ਬਣਾਤਾ।
ਢੀਂਡਸਾ ਸਾਹਿਬ, ਲਗਾਤਾਰ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਫਿਰ ਕਿਸ ਤਰ੍ਹਾਂ ਲੀਹਾਂ ਤੇ ਲਿਆਤਾ ਜਾਵੇ, ਕਿਸ ਤਰ੍ਹਾਂ ਫਿਰ ਜੀਵਤ ਕੀਤਾ ਜਾਵੇ, ਕੀ ਇਹ ਕੋਸ਼ਿਸ਼ ਹੁਣ ਵੀ ਜਾਰੀ ਹੈ?
ਦੇਖੋ, ਸਾਡੀ ਤਾਂ ਕੋਸ਼ਿਸ਼ ਜਾਰੀ ਹੈ ਵੀ ਜਿਹੜੀ ਪੰਥਕ ਸੋਚ, ਇੱਕ ਪੰਥਕ ਧਿਰ ਪੰਜਾਬ ਦੇ ਵਿੱਚ ਮਜ਼ਬੂਤ ਹੋਵੇ, ਕਿਸ ਰੂਪ ਚ ਆਉਂਦੀ ਹੈ ਉਹ ਉਹ ਲੋਕਾਂ ਨੇ ਫੈਸਲਾ ਕਰਨਾ। ਪਰ ਪੰਜਾਬ ਦੇ ਵਿੱਚ ਅੱਜ ਜਿਹੜੇ ਹਾਲਾਤ ਨੇ, ਤਿੰਨ ਧਿਰਾਂ ਹੀ ਸਮਝ ਲਓ ਰਹਿ ਗਈਆਂ, ਆਮ ਆਦਮੀ, ਕਾਂਗਰਸ ਤੇ ਬੀਜੇਪੀ। ਜਿਹੜੀ ਪੰਥਕ ਧਿਰ ਤਾਂ ਕੋਈ ਨੁਮਾਇੰਦਗੀ ਵਾਲੀ ਸਹੀ ਢੰਗ ਨਾਲ ਜਿਹਨੂੰ ਸਾਰੇ ਕੌਮ ਦੀ ਮਾਨਤਾ ਹੋਵੇ ਰਹੇ ਨਹੀਂ। ਸੋ ਐਸੀ ਇੱਕ ਧਿਰ ਉੱਭਰੇ ਜਿਹਨੂੰ ਸਿੱਖ ਕੌਮ ਦੀ ਪੂਰੀ ਮਾਨਤਾ ਹੋਵੇ ਤੇ ਉਹ ਪੰਜਾਬ ਦੇ ਵਿੱਚ ਤਾਕਤ 'ਚ ਹੋਵੇ ਤੇ ਲੋਕਾਂ ਦੀਆਂ ਮੁਤਾਬਕ ਭਾਵਨਾ ਮੁਤਾਬਕ ਕੰਮ ਕਰੇ, ਐਸੀ ਧਿਰ ਦੀ ਅੱਜ ਲੋੜ ਹੈ ਤੇ ਉਹ ਧਿਰ ਬਣਾਉਣੀ ਪਊਗੀ। ਮੈਂ ਸਮਝਦਾ ਉਹਦੇ ਵਿੱਚ ਸਿੰਘ ਸਾਹਿਬਾਨਾਂ ਨੇ ਤਾਂ ਆਪਦਾ ਰੋਲ ਅਦਾ ਕੀਤਾ ਸੀ, ਪਰ ਉਹਨਾਂ ਦੀ ਨਾ ਮੰਨ ਕੇ ਇਹਨਾਂ ਨੇ ਜੋ ਕੁਝ ਕੀਤਾ ਸਾਹਮਣੇ।
ਜੀ ਬਿਲਕੁਲ, ਐਸੀ ਸਾਬਕਾ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ, ਜਿਨ੍ਹਾਂ ਨੇ ਆਖਿਆ ਕਿ ਸੁਧਾਰ ਲਹਿਰ ਦੇ ਵੱਲੋਂ ਜੋ ਉਪਰਾਲੇ ਕੀਤੇ ਗਏ ਸੀ ਸ਼੍ਰੋਮਣੀ ਅਕਾਲੀ ਦਲ ਨੂੰ ਫਿਰ ਤੋਂ ਲੀਹਾਂ ਤੇ ਲਿਆਉਣ ਦੇ ਲਈ, ਹੁਣ ਵੀ ਉਪਰਾਲਾ ਜਾਰੀ ਆ। ਪਰ ਉੱਥੇ ਹੀ ਇਹਨਾਂ ਨੇ ਕਿਹਾ ਕਿ ਜੋ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ, ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਸਾਥੀਆਂ ਦੇ ਵੱਲੋਂ ਉਹਨਾਂ ਨੂੰ ਮੰਨਿਆ ਹੀ ਨਹੀਂ ਗਿਆ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, Sanjha TV, ਸੰਗਰੂਰ।